ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਟਰੈਂਡ ਚੱਲਿਆ ਹੋਇਆ ਹੈ ਸਰਦਈ ਘੋਟਕੀ ਜਿਹੜੀ ਪੀਤੀ ਜਾਂਦੀ ਹੈ, ਖਾਸ ਕਰਕੇ ਨਿਹੰਗ ਸਿੰਘ ਉਹ ਪਹਿਲਾਂ ਭੰਗ ਰਗੜਦੇ ਸੀ, ਉਹਦੇ ਵਿੱਚ ਦੁੱਧ ਪਾਉਣਾ, ਬਦਾਮ ਪਾਉਣੇ, ਖਸਖਸ ਪਾਉਣੀ, ਇਹੋ ਜਿਹੇ ਕੁਝ ਮਸਾਲੇ ਪਾ ਕੇ ਉਹਨੂੰ ਸਰਦਈ ਕਿਹਾ ਜਾਂਦਾ ਸੀ। ਖਰੋ ਤਾਂ ਉਹਦੇ ਵਿੱਚ ਸੁੱਖਾ ਜਿਹਨੂੰ ਭੰਗ ਕਹਿੰਦੇ ਉਹ ਵੀ ਪਾਉਂਦੇ ਸੀ, ਉਹਦੇ ਨਾਲ ਨਸ਼ਾ ਹੁੰਦਾ। ਪਰ ਇੱਕ ਟਰੈਂਡ ਹੁਣ ਬਣਿਆ, ਕੁਝ ਕੁ ਜਿਹਨਾਂ ਦੇ ਚੋਲੇ ਪਾਏ ਨੇ ਉਹਨਾਂ ਨੇ ਦੁਕਾਨਾਂ ਬਣਾ ਲਈਆਂ, ਕੋਈ ਬੱਸ ਸਟੈਂਡ 'ਤੇ, ਕੋਈ ਕਿਸੇ ਅੱਡੇ 'ਤੇ, ਕੋਈ ਬਾਜ਼ਾਰ ਵਿੱਚ ਉਹ ਖੜ੍ਹ ਜਾਂਦੇ ਆ। ਇੱਕ ਉਹ ਤੂਫਾਨ ਹੈ ਸ਼ੋਰ ਜਿਹਾ, ਜਿਹੜਾ ਵੱਡੀਆਂ ਵੱਡੀਆਂ ਗੱਲਾਂ ਮਾਰਦਾ ਹੁੰਦਾ, ਆਜ਼ਾਦੀ ਦੀਆਂ ਗੱਲਾਂ ਕਰਦਾ, ਮੀਡੀਆ ਚੰਬਲਾ ਦਿੰਦਾ ਇਹਨਾਂ ਲੋਕਾਂ ਨੂੰ। ਇੱਕ ਜੱਗੀ ਬਾਬਾ ਪੰਧੇਰਾਂ ਵਾਲਾ, ਉਹ ਭਿੱਖੀ ਲਾਈ ਬੈਠਾ। ਇੱਕ ਮੈਂ ਬੇਨਤੀ ਕਰਨੀ ਹੈ, ਕੰਮ ਤੁਸੀਂ ਕਰੋ, ਕਿਰਤ ਕਰਨੀ ਜ਼ਰੂਰੀ ਹੈ, ਪਰ ਜਿਨ੍ਹਾਂ ਨੂੰ ਇਹ ਚੇਟਕ ਲੱਗ ਗਈ ਨਾ ਸਰਦਈ ਪੀਣ ਦੀ, ਜਿਹੜੇ ਸਰਦਈ ਪਿਆਉਂਦੇ ਨੇ ਉਹਨਾਂ ਦੀ ਤਾਂ ਦਿਹਾੜੀ ਹੈ, ਹਜ਼ਾਰਾਂ ਰੁਪਈਆਂ 'ਚ ਪੈਂਦੀ ਹੈ, 5-400 ਦਾ ਸਮਾਨ ਲਾਉਂਦੇ ਨੇ, 30 ਰੁਪਈਆਂ ਦਾ ਗਲਾਸ ਦਿੰਦੇ ਨੇ, 1000, 1500, 2000 ਵੱਟਦੇ ਪਿਆ, ਉਹ ਦਿਹਾੜੀ ਬਣਾ ਕੇ ਚੱਲ ਜਾਂਦੇ ਆ। ਪਰ ਉਹਦਾ ਇੱਕ ਨੁਕਸਾਨ ਹੋ ਰਿਹਾ, ਚੇਤੇ ਰੱਖਿਓ। ਤੁਸੀਂ ਬਦਾਮ ਖਾਣੇ ਨੇ, ਕਾਜੂ ਖਾਣੇ ਨੇ, ਪਿਸਤੇ ਖਾਣੇ ਨੇ, ਤੁਸੀਂ ਖਾ ਸਕਦੇ ਹੋ ਆਪਣੀ ਸਿਹਤ ਲਈ, ਉਹਦੀ ਇੱਕ ਤਸੀਰ ਹੈ, ਉਹਨੂੰ ਕਿੱਦਾਂ ਵਰਤਣਾ ਉਹ ਕਿਸੇ ਵੈਦ ਦੇ ਕੋਲੋਂ, ਕਿਸੇ ਡਾਕਟਰ ਦੇ ਕੋਲੋਂ ਪੁੱਛੋ, ਤੁਹਾਡੀ ਸਿਹਤ ਲਈ ਲਾਹੇਵੰਦ ਹੋਣਗੇ। ਪਰ ਜਿਹੜੀ ਸਰਦਈ ਇਹਦੇ ਵਿੱਚ ਖਸਖਸ ਪਾਈ ਜਾਂਦੀ ਹੈ, ਖਸਖਸ ਦੀ ਖੇਤੀ ਵਾਸਤੇ ਵੀ ਇੱਥੇ ਟੱਕਰਾਂ ਮਾਰ ਰਹੇ ਨੇ ਵੱਡੇ ਵੱਡੇ ਲੀਡਰ, ਵੱਡੇ ਵੱਡੇ ਬੁੱਧੀਜੀਵੀ ਜਾਂ ਸਮਾਜ ਸੇਵੀ, ਜਿਹੜੇ ਕਹਿੰਦੇ ਨੇ ਨਸ਼ਾ ਬੰਦ ਹੋ ਜੂ ਜੇ ਖਸਖਸ ਦੀ ਖੇਤੀ ਹੋਵੇ। ਮਤਲਬ ਪੋਸਤ ਹੈ, ਉਹ ਅਫ਼ੀਮ ਹੈ, ਉਹ ਇੱਕ ਨਸ਼ਾ। ਬਚ ਜਾਓ, ਥੋੜ੍ਹਾ ਜਿਹਾ ਅਕਲ ਨੂੰ ਹੱਥ ਮਾਰੋ, ਇਹ ਨਸ਼ੇ ਤੋਂ ਤੁਹਾਨੂੰ ਲਾਇਆ ਜਾ ਰਿਹਾ। ਤੁਸੀਂ ਲਗਾਤਾਰ, ਮੈਂ ਗਰੰਟੀ ਦਿੰਦਾ, ਲਗਾਤਾਰ 15-20 ਦਿਨ ਖਸਖਸ ਰਗੜ ਕੇ ਪੀ ਕੇ ਦੇਖੋ, ਜੇ ਤੁਹਾਨੂੰ ਨਸ਼ਾ ਨਾ ਹੋਇਆ ਕਹਿ ਦਿਓ, ਜੇ ਤੁਸੀਂ ਨਸ਼ੇ 'ਤੇ ਨਾ ਲੱਗੇ ਤਾਂ ਕਹਿ ਦਿਓ। ਫਿਰ 20ਵੇਂ ਦਿਨ ਨਾ ਪੀਓ, ਦੇਖ ਲਿਓ ਤਜਰਬਾ ਕਰਕੇ। ਲਗਾਤਾਰ ਖਸਖਸ ਰਗੜ ਕੇ 20 ਦਿਨ ਪੀ ਲਓ ਲਗਾਤਾਰ, 21ਵੇਂ ਦਿਨ ਤੁਸੀਂ ਛੱਡ ਕੇ ਦੇਖ ਲਿਓ ਫਿਰ ਬਣਦਾ ਕੀ ਹੈ। ਇਹ ਸੱਚਾਈ ਹੈ।
ਅਜੇ ਸਰਸੇ ਵਾਲੇ ਸਾਧ ਨੇ ਨਾਮ ਦੇਣਾ ਸ਼ੁਰੂ ਕੀਤਾ ਨਾ, ਕੋਈ ਸ਼ਰਾਬ ਪੀਣ ਵਾਲੇ ਸੀ, ਉਹ ਕਹਿੰਦੇ ਸ਼ਰਾਬ ਕਿਵੇਂ ਛੱਡੀਏ। ਉਦੋਂ ਇੱਕ ਚਿੱਟਾ ਜਿਹਾ ਗੱਟੂ ਚੱਲਿਆ ਸੀ, ਉਹਨੂੰ ਪਹਿਲਾਂ ਡੀਨ ਕਿਹਾ ਜਾਂਦਾ ਸੀ, ਉਹ ਕਾਲੀ ਹੁੰਦੀ ਸੀ, ਉਦੋਂ ਬਾਅਦ ਵਿੱਚ ਚਿੱਟਾ ਸੀ ਗੱਟੂ, ਉਹ ਪਾਣੀ ਵਰਗਾ, ਉਹ ਚੱਲਿਆ। ਉਹਨਾਂ ਸ਼ਰੇਆਮ ਕਹਿਤਾ ਸੀ, ਕਹਿੰਦਾ ਜਿਹੜੇ ਸ਼ਰਾਬ ਪੀਂਦੇ ਨੇ ਗੱਟੂ ਪੀ ਲਿਆ ਕਰੋ। ਉਹ ਸ਼ਰਾਬ ਨਾਲੋਂ ਵੀ ਘਾਤਕ ਸੀ। ਇਹ ਜਾਣੀ ਕਿ ਨਾ ਜਿਹੜਾ ਸਰਦਈ ਵਾਲਾ ਤੁਸੀਂ ਕੰਮ ਚਲਾਇਆ ਹੋਇਆ ਨਾ, ਟਰੈਂਡ ਚਲਾਇਆ, ਇਹ ਵੀ ਨਸ਼ਾ ਹੈ। ਜਿਹੜੇ ਅਫੀਮ ਖਾਂਦੇ ਨੇ ਨਾ ਮੁੱਢ ਤੋਂ, ਉਹਨੂੰ ਪੁੱਛ ਕੇ ਦੇਖੋ, ਛੱਡ ਨਹੀਂ ਸਕਦੇ। ਇਹ ਸੱਚਾਈ ਹੈ। ਜਾਣੀ ਕਿ ਜਿਹੜੇ ਦੁਕਾਨ ਪਾ ਕੇ ਬੈਠੇ ਨੇ ਉਹਨਾਂ ਦਾ ਬਿਜ਼ਨਸ ਹੈ। ਜਿਹੜੇ ਸਾਡੇ ਵਰਗੇ ਜਾ ਕੇ ਪੀਂਦੇ ਨੇ 30 ਰੁਪਈਆਂ ਦਾ ਗਲਾਸ, ਅਤੇ ਉਹਨਾਂ ਲਈ 2 ਮਿੰਟ ਦਾ ਸਵਾਦ ਤਾਂ ਹੈਗਾ, ਉਹ ਠੰਡੀ ਹੁੰਦੀ ਹੈ, ਪਰ ਉਹ ਤੁਹਾਡੇ ਅੰਦਰ ਇੱਕ ਨਸ਼ਾ ਪੈਦਾ ਕਰ ਰਹੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਲਗਾਤਾਰ ਪੀਓਗੇ ਨਾ, ਤੁਸੀਂ ਨਸ਼ੇ ਦੇ, ਭੁੱਕੀ ਦੇ ਆਦੀ ਹੋ ਜਾਓਗੇ। ਇਹ ਨਸ਼ਾ ਇੱਕ। ਹੁਣ ਜਿਹੜੇ ਦੁਕਾਨਾਂ ਬਣਾ ਕੇ ਬੈਠੇ ਨੇ ਉਹਨਾਂ ਨੂੰ ਥੋੜ੍ਹੀ ਮੰਨਣਾ। ਸੁੱਖ ਨਿਧਾਨ ਸ਼ਬਦ ਵਰਤਿਆ ਸੁੱਖੇ ਲਈ ਇਹਨਾਂ ਨੇ, ਸਰਦਾਈ ਸ਼ਬਦ ਵਰਤ ਲਿਆ। ਹੁਣ ਜਿਹੜੇ ਨਿਹੰਗ ਸੁੱਖਾ ਪੀਂਦੇ ਨੇ, ਸਰਦਾਈਆਂ ਰਗੜ ਰਗੜ ਕੇ ਪੀਂਦੇ, ਤੁਸੀਂ ਉਹਨਾਂ ਦਾ ਦਿਮਾਗ ਦੇਖਿਆ ਨਹੀਂ? ਕਿਤੇ ਬੰਦਾ ਵੱਢਤਾ, ਕਿਤੇ ਗੁੱਟ ਵੱਢਤਾ, ਐਵੇਂ ਥੋੜ੍ਹੀ ਵੱਢ ਦਿੰਦੇ ਆ ਉਹ। ਦਿਮਾਗੀ ਤੌਰ 'ਤੇ ਉਹ ਪਰੇਸ਼ਾਨ ਵੀ ਨੇ। ਇਹ ਸੱਚਾਈ ਹੈ, ਇਹ ਗੱਲਾਂ ਕੌੜੀਆਂ ਨੇ। ਇਹ ਚਲਾਇਆ ਕਿਹਨਾਂ ਨੇ? ਸਭ ਤੋਂ ਪਹਿਲਾਂ ਅੰਮ੍ਰਿਤਸਰ ਬੈਠਾ ਉਹ ਜਿਹੜਾ ਤੂਫਾਨ ਹੈ ਸ਼ੋਰ ਜਿਹਾ, ਮੈਂ ਪਹਿਲਾਂ ਵੀ ਗੱਲ ਕਰੀ ਸੀ, ਦੋ ਚਾਰ ਹੋਰ ਨੇ, ਕਈਆਂ ਥਾਂ 'ਤੇ ਝਗੜਾ ਪਿਆ ਵੀ ਕਿ ਤੁਸੀਂ ਇਹ ਕਿਉਂ ਦੁਕਾਨ ਲਾਈ ਹੈ। ਫਿਰ ਨਿਹੰਗ ਲੈ ਕੇ ਤਲਵਾਰਾਂ ਅਤੇ ਬਰਛੇ ਇਕੱਠੇ ਹੋ ਜਾਂਦੇ ਆ ਕਿ ਸਾਡੇ ਜਥੇਦਾਰ ਨੂੰ ਤੁਸੀਂ ਰੋਕ ਰਹੇ ਹੋ, ਇਹ ਕਿਰਤ ਹੈ ਸਾਡੀ। ਜਾਣੀ ਕਿ ਇਹ ਟਰੈਂਡ ਬਣ ਗਿਆ, ਪਰ ਇਹ ਸਾਡੇ ਲਈ ਘਾਤਕ ਹੈ, ਸਾਡੇ ਸਰੀਰ ਲਈ ਹਾਨੀਕਾਰਕ ਹੈ। ਖਸਖਸ, ਪੋਸਤ ਅਤੇ ਅਫੀਮ ਇਹ ਨਸ਼ਾ ਹੈ। ਇਹ ਜਿਹੜੀਆਂ ਟੈਨਲ 3 ਕੈਨੇਡਾ ਵਿੱਚ ਵੀ ਗੋਲੀ ਚੱਲਦੀ ਹੈ, ਇੱਥੇ ਵੀ ਚੱਲਦੀ ਹੈ। ਉਹਦੇ ਵਿੱਚ ਕੀ ਹੈ? ਨੀਂਦ ਵਾਲੀ ਗੋਲੀ ਹੈ, ਉਹ ਨਸ਼ਾ ਹੀ ਹੈ ਉਹਦੇ ਵਿੱਚ। ਜਾਣੀ ਕਿ ਪੰਜਾਬ ਦੇ ਜਿਹੜੇ ਲੋਕ ਨੇ ਨਾ, ਉਹਦੇ ਵਿੱਚ ਬਹੁ ਗਿਣਤੀ ਉਹ ਹੈ ਜਿਨ੍ਹਾਂ ਦਾ ਦਿਮਾਗ ਕੰਮ ਕਰਦਾ ਨਹੀਂ, ਬਸ ਉਹਨਾਂ ਨੂੰ ਹੀ ਭੇਡ ਚਾਲ ਕਿਹਾ ਜਾਂਦਾ ਹੈ। ਇਹ ਬੇਨਤੀ ਮੈਂ ਤਾਂ ਕੀਤੀ, ਚਾਰ ਪੰਜ ਵੀਡੀਓ ਦੇਖੀਆਂ, ਉਹ 4 ਕਿਲੋ ਬਦਾਮ ਲਈ ਬੈਠੇ ਹੁੰਦੇ ਆ, ਖਸਖਸ ਹੁੰਦੀ ਹੈ ਕਿਲੋ 2 ਕਿਲੋ, ਮਗਜ ਅਤੇ ਕਾਲੀ ਮਿਰਚ, ਇਹੋ ਜਿਹੀਆਂ ਚੀਜ਼ਾਂ ਲਈ ਬੈਠੇ ਹੁੰਦੇ ਆ ਅਤੇ ਨਾਲ ਹੀ ਦੱਸੀ ਜਾਂਦੇ ਆ 40 ਗਲਾਸ ਬਣਦੇ ਆ ਜੀ, ਇੱਕ ਵਾਰੀ ਰਗੜਾ ਲਾ ਕੇ 50 ਬਣਦੇ ਆ ਜੀ, 30 ਰੁਪਈਏ ਗਲਾਸ ਦਿੰਦੇ ਹਾਂ ਜੀ ਅਸੀਂ। ਤੁਸੀਂ ਔਸਤਨ ਲਾ ਕੇ ਦੇਖੋ ਕਿ ਉਹਨਾਂ ਦੀ ਦਿਹਾੜੀ ਕਿੰਨੀ ਪੈਂਦੀ ਹੈ। 5-700 ਦਾ ਸਮਾਨ ਜੋ ਲਾਉਂਦੇ ਆ ਤਾਂ ਉਹ ਘੱਟੋ ਘੱਟ 2-3 ਹਜ਼ਾਰ ਦਿਹਾੜੀ ਪਾ ਕੇ ਜਾਂਦੇ ਆ, ਪਰ ਜਿਹੜੇ ਪੀਣ ਵਾਲੇ ਨੇ ਉਹਨਾਂ ਲਈ ਉਹ ਹਾਨੀਕਾਰਕ ਹੈ, ਉਹਨਾਂ ਨੂੰ ਨਸ਼ੇ ਦਾ ਆਦੀ ਬਣਾ ਦੂਗੀ। ਥੋੜ੍ਹਾ ਜਿਹਾ ਸਮਝ ਜਾਓ। ਫਿਰ ਕਹਿਣਗੇ ਪੰਜਾਬ ਨਸ਼ਿਆਂ ਨੇ ਖਾ ਲਿਆ, ਪੰਜਾਬ ਦੇ ਵਿੱਚ ਨਸ਼ਿਆਂ ਦਾ ਹੜ੍ਹ ਵਗਦਾ। ਇਹ ਰੀਸਮ ਰੀਸੀ ਜਿਹੜਾ ਤੁਸੀਂ ਪੀ ਰਹੇ ਹੋ, ਕੀ ਹੈ ਇਹ? ਡਾਕਟਰ ਤੋਂ ਪੁੱਛ ਲਓ, ਵੈਦ ਤੋਂ ਪੁੱਛ ਲਓ ਕਿ ਇਹ ਨਸ਼ਾ ਨਹੀਂ ਹੈਗਾ। ਇਹ ਬੇਨਤੀ ਪ੍ਰਵਾਨ ਕਰਿਓ, ਥੋੜ੍ਹਾ ਜਿਹਾ ਅਕਲ ਤੋਂ ਕੰਮ ਲੈ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।